ਸਤਿ ਸ਼੍ਰੀ ਅਕਾਲ ਜੀ। ਲੈ ਵੀ ਠੰਡ ਸ਼ੁਰੂ ਹੋ ਚੱਲੀ ਹੈ ਤੇ ਫਿਰ ਆਪਾਂ ਵੀ ਤਿਆਰ ਆ ਗਰਮ ਗਰਮ ਚੁਟਕਲੇ ਲੈ ਕੇ। ਆਜੋ ਫਿਰ ਲਾਈਏ ਰੌਣਕਾਂ, ਭਜਾਈਏ ਉਦਾਸੀ, ਹਾਸਿਆਂ ਦੀ ਲਾਈਏ ਮਹਿਫਲ, ਕਰਦੇ ਆਂ ਸ਼ੁਰੂ। ਉੱਨੀ ਸੌ ਨੜਿਨਵੇਂ ਦੇ ਵਿੱਚ ਲੋਕ ਕਹਿੰਦੇ ਸੀ ਹੌਲੀ ਬੋਲੋ, ਕੰਧਾਂ ਦੇ ਵੀ ਕੰਨ ਹੁੰਦੇ ਆ, ਤੇ ਹੁਣ ਦੋ ਹਜ਼ਾਰ ਪੱਚੀ ਚ ਲੋਕ ਕਹਿੰਦੇ ਆ ਸੋਚ ਸਮਝ ਕੇ ਲਿਖਿਓ ਜਿਹੜਾ ਕੁਝ ਲਿਖਣਾ, ਅਗਲੇ ਸਕਰੀਨਸ਼ਾਟ ਲੈ ਲੈਂਦੇ ਆ। ਕੁੜੀ ਦੀ ਡੋਲੀ ਸਮੇਂ ਵਿਆਹ ਵਾਲੇ ਮੁੰਡੇ ਦਾ ਫੋਨ ਵੱਜ ਪਿਆ। ਕੁੜੀ ਨੇ ਵੱਟ ਕੇ ਮੁੰਡੇ ਦੇ ਥੱਪੜ ਮਾਰਿਆ। ਮੁੰਡੇ ਦੀ ਰਿੰਗਟੋਨ ਲੱਗੀ ਹੋਈ ਸੀ, ਦਿਲ 'ਚ ਅਸੀਂ ਲੱਖਾਂ ਅਰਮਾਨ ਲੁਕੋ ਕੇ ਲੈ ਚੱਲੇ, ਅਸੀਂ ਆਪਣੀ ਮੌਤ ਦਾ ਸਮਾਨ ਅੱਜ ਉਠਾ ਕੇ ਲੈ ਚੱਲੇ। ਬਈ ਹੈਲਮਟ ਤੇ ਘਰ ਵਾਲੀ ਦਾ ਇੱਕੋ ਜਿਹਾ ਹੀ ਸੁਭਾਅ ਹੁੰਦਾ, ਜੇ ਦੋਨਾਂ ਨੂੰ ਸਿਰ ਤੇ ਬਿਠਾ ਕੇ ਰੱਖੋਗੇ ਨਾ ਤਾਂ ਜਾਨ ਬਚੀ ਰਹੂ। ਲੋਕਾਂ ਦੇ ਸੁਪਨੇ ਪਤਾ ਨਹੀਂ ਕਿਵੇਂ ਪੂਰੇ ਹੋ ਜਾਂਦੇ ਆ, ਇੱਥੇ ਸਾਡੀ ਤਾਂ ਸਾਲੀ ਨੀਂਦ ਨਹੀਂ ਪੂਰੀ ਹੁੰਦੀ। ਅੱਜ ਮੇਰੇ ਕੀੜੀ ਨੇ ਦੰਦੀ ਵੱਢੀ, ਮੈਂ ਬਰਦਾਸ਼ਤ ਕਰ ਗਿਆ। ਫਿਰ ਮਾੜੀ ਜਿਹੀ ਮੈਂ ਉਹਦੇ ਚੁੰਡੀ ਵੱਢੀ, ਆਪ ਮਰ ਗਈ। ਵੀ ਦੱਸ ਜੇ ਮਜ਼ਾਕ ਝੱਲ ਨਹੀਂ ਸਕਦੇ ਫਿਰ ਕਰਦੇ ਕਿਉਂ ਹੁੰਦੇ ਹੋ? ਇੱਕ ਬੀਬੀ ਕੋਲ ਫੋਨ ਆਇਆ, ਕਹਿੰਦਾ ਤੁਹਾਡਾ ਲਾਡਲਾ ਸਾਡੇ ਕੋਲ ਹੈ, ਜੇ ਛਡਾਉਣਾ ਉਹਨੂੰ ਵੀਹ ਹਜ਼ਾਰ ਰੁਪਇਆ ਲੈ ਕੇ ਭੈਰੋ ਮੰਦਰ ਦੇ ਮਗਰ ਆ ਜਾਓ। ਉਹ ਕਹਿੰਦੀ ਖੜ੍ਹ ਜਾਓ, ਮੈਂ ਲਾਉਣੀ ਹੈ ਪੁਲਿਸ ਵਾਲਿਆਂ ਨੂੰ ਹੁਣੇ ਫੋਨ। ਕਹਿੰਦਾ ਬੀਬੀ ਅਸੀਂ ਪੁਲਿਸ ਵਾਲੇ ਬੋਲਦੇ ਹਾਂ, ਦਾਰੂ ਪੀ ਕੇ ਇੱਕ ਤਾਂ ਇਹਨੇ ਸਿਗਨਲ ਤੋੜਿਆ, ਇੱਕ ਇਹਦੇ ਕੋਲੇ ਕਾਗਜ਼ ਵੀ ਹੈ ਨਹੀਂ। ਘਰ ਵਾਲੀ ਕਹਿੰਦੀ ਘਰ ਵਾਲੇ ਨੂੰ ਅੱਜ ਆਪਾਂ ਮੈਕਡੋਨਲਡ ਚੱਲੀਏ। ਕਹਿੰਦਾ ਪਹਿਲਾਂ ਇਹਦੇ ਸਪੈਲਿੰਗ ਦੱਸ। ਕਹਿੰਦੀ ਚੱਲ ਫਿਰ ਕੇ ਐਫ ਸੀ ਚੱਲਦੇ ਹਾਂ। ਕਹਿੰਦਾ ਕੇ ਐਫ ਸੀ ਦੀ ਫੁੱਲ ਫਾਰਮ ਦੱਸ। ਕਹਿੰਦੀ ਢਹਿ ਜਾਣੇ, ਚੱਲ ਫਿਰ ਕੁਲਚੇ ਛੋਲੇ ਖਵਾ ਲਿਆ। ਲੈ ਵੀ ਸੀਰੀਅਸ ਵਾਰਨਿੰਗ ਹੈ, ਸਾਰਿਆਂ ਨੂੰ ਸ਼ੇਅਰ ਕਰ ਦਿਓ। ਇਕੱਤੀ ਦਸੰਬਰ ਦੀ ਰਾਤ ਨੂੰ ਗਿਆਰਾਂ ਵੱਜ ਕੇ ਉਣਾਹਠ ਮਿੰਟ ਤੇ ਘਰੋਂ ਬਾਹਰ ਨਾ ਨਿਕਲਿਓ, ਨਹੀਂ ਤਾਂ ਫਿਰ ਅਗਲੇ ਸਾਲ ਹੀ ਮੁੜੋਗੇ। ਘਰ ਵਾਲੀ ਕਹਿੰਦੀ ਪਹਿਲਾਂ ਮੇਰਾ ਫਿਗਰ ਨਾ ਪੈਪਸੀ ਦੀ ਬੋਤਲ ਵਰਗਾ ਸੀ। ਘਰ ਵਾਲਾ ਕਹਿੰਦਾ ਉਹ ਤਾਂ ਹੁਣ ਵੀ ਹੈ। ਕਹਿੰਦੀ ਲੈ ਜੀ ਸੱਚੀ? ਕਹਿੰਦੀ ਕਹਿੰਦਾ ਹਾਂ, ਪਹਿਲਾਂ ਕਹਿੰਦਾ ਬਸ ਤੀਹ ਐਮ ਐਲ ਸੀ, ਹੁਣ ਦੋ ਲੀਟਰ ਹੈ। ਯੂਪੀ ਦੇ ਇੱਕ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਦੇ ਮਰ ਜਾਣ ਕਾਰਨ ਸਕੂਲ 'ਚ ਛੁੱਟੀ ਕਰਤੀ। ਸਕੂਲ ਤੋਂ ਦੋ ਜਵਾਕ ਘਰੇ ਆ ਰਹੇ ਸੀ। ਰਾਹ 'ਚ ਉਹਨਾਂ ਨੇ ਦੇਖਿਆ ਦੋ ਬਜ਼ੁਰਗ ਤੁਰੇ ਆਉਂਦੇ ਨੇ। ਜਵਾਕ ਪਹਿਲਾਂ ਬੋਲਦਾ ਦੂਜੇ ਨੂੰ, ਕਹਿੰਦਾ ਉਹ ਦੇਖ ਓਏ ਦੋ ਛੁੱਟੀਆਂ ਆਉਂਦੀਆਂ। ਘਰ ਵਾਲਾ ਕਹਿੰਦਾ ਜੀ ਮੈਨੂੰ ਆਪਦੀ ਘਰ ਵਾਲੀ ਤੋਂ ਤਲਾਕ ਚਾਹੀਦਾ, ਇਹ ਮੇਰੇ ਭਾਂਡੇ ਮਾਰਦੀ ਹੈ ਭਗਾ ਕੇ। ਜੱਜ ਕਹਿੰਦਾ ਵੀ ਪਹਿਲਾਂ ਤੋਂ ਮਾਰਦੀ ਹੈ ਕਿ ਹੁਣ ਮਾਰਨ ਲੱਗੀ ਹੈ? ਕਹਿੰਦਾ ਜੀ ਪਹਿਲਾਂ ਤੋਂ ਹੀ ਮਾਰਦੀ ਹੈ। ਕਹਿੰਦਾ ਫਿਰ ਹੁਣ ਇੰਨੇ ਸਾਲਾਂ ਬਾਅਦ ਕਿਉਂ ਆਇਆ ਤਲਾਕ ਲੈਣ? ਕਹਿੰਦਾ ਜੀ ਹੁਣ ਇਹਦਾ ਨਿਸ਼ਾਨਾ ਪੱਕ ਗਿਆ ਨਾ। ਮੇਰੇ ਸਾਰੇ ਚੁਟਕਲੇ ਪੰਜਾਬੀ ਦੇ ਵਿੱਚ ਹੁੰਦੇ ਨੇ, ਇਹਦਾ ਮਤਲਬ ਇਹ ਨਹੀਂ ਹੈਗਾ ਵੀ English is not come to me. ਹਾਂ, ਜੇ ਮੈਂ ਅੱਜ ਤੱਕ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਸੈੱਟ ਕੀਤਾ ਨਾ ਤਾਂ ਉਹ ਸਿਰਫ ਅਲਾਰਮ ਹੀ ਹੈ। ਨੂੰਹ ਸੱਸ ਦੇ ਕੋਲੇ ਜਾਂਦੀ ਹੈ, ਉਹਨੂੰ ਕਹਿੰਦੀ ਹੈ, ਕਹਿੰਦੀ ਮੇਰਾ ਉਹਨਾਂ ਨਾਲ ਝਗੜਾ ਹੋ ਗਿਆ ਰਾਤ। ਸੱਸ ਕਹਿੰਦੀ ਕੋਈ ਗੱਲ ਨਹੀਂ ਪੁੱਤ, ਕਹਿੰਦੀ ਝਗੜਾ ਤਾਂ ਹੁੰਦਾ ਹੀ ਹੈ ਮੀਆਂ ਬੀਬੀ ਦੇ ਵਿੱਚ। ਕਹਿੰਦੀ ਉਹ ਤਾਂ ਠੀਕ ਹੈ। ਨੂੰਹ ਕਹਿੰਦੀ ਉਹਨਾਂ ਦੀ ਲਾਸ਼ ਦਾ ਕੀ ਕਰਾਂ ਹੁਣ ਮੈਂ?
ਪਤੀ ਦੋ ਘੰਟਿਆਂ ਤੋਂ ਆਪਦਾ ਮੈਰਿਜ ਸਰਟੀਫਿਕੇਟ ਦੇਖ ਰਿਹਾ ਸੀ ਧਿਆਨ ਦੇ ਨਾਲ। ਪਤਨੀ ਕਹਿੰਦੀ, ਕੀ ਦੇਖ ਰਹੇ ਹੋ? ਕਹਿੰਦੀ, ਇੰਨੇ ਟਾਈਮ ਦਾ ਇਹਦੇ ਵਿੱਚੋਂ। ਕਹਿੰਦਾ, ਐਕਸਪਾਇਰੀ ਡੇਟ ਦੇਖ ਰਿਹਾ, ਕਹਿੰਦਾ ਕਿਤੇ ਲਿਖੀ ਨਹੀਂ ਹੋਈ। ਪਤਨੀ ਧੁੱਪ ਦੇ ਵਿੱਚ ਬੈਠ ਕੇ ਮੂੰਗਫਲੀ ਖਾ ਰਹੀ ਸੀ। ਪਤੀ ਕਹਿੰਦਾ, ਲੈ ਮੈਨੂੰ ਵੀ ਦੇ ਦੇ। ਪਤਨੀ ਨੇ ਇੱਕ ਮੂੰਗਫਲੀ ਦੇਤੀ। ਪਤੀ ਕਹਿੰਦਾ, ਬਸ ਇੱਕ ਹੀ? ਕਹਿੰਦੀ, ਬਾਕੀ ਖਾ ਕੇ ਕੀ ਕਰੋਗੇ, ਬਾਕੀਆਂ ਦਾ ਸਵਾਦ ਵੀ ਇਹਦੇ ਨਾਲ ਦਾ ਹੀ ਹੈ। ਪਤਨੀ ਕਹਿੰਦੀ, ਅੱਜ ਮੌਸਮ ਬਹੁਤ ਵਧੀਆ, ਕਹਿੰਦੀ ਕਿਤੇ ਘੁੰਮਣ ਚੱਲੀਏ। ਪਤੀ ਕਹਿੰਦਾ, ਜੇ ਤਾਂ ਤੂੰ ਪੰਜ ਮਿੰਟ 'ਚ ਤਿਆਰ ਹੋ ਗਈ ਫਿਰ ਤਾਂ ਆਪਾਂ ਚੱਲਾਂਗੇ ਸਵਿਟਜ਼ਰਲੈਂਡ, ਜੇ ਹੋ ਗਈ ਪੰਦਰਾਂ ਮਿੰਟ ਦੇ ਵਿੱਚ ਤਿਆਰ ਫਿਰ ਚੱਲਾਂਗੇ ਗੋਆ, ਜੇ ਤੂੰ ਲਾਤਾ ਅੱਧਾ ਘੰਟਾ ਫਿਰ ਚੱਲਾਂਗੇ ਤੇਰੇ ਪੇਕੇ। ਘਰ ਵਾਲੀ ਨੇ ਦੋ ਘੰਟੇ ਲਾਤੇ। ਕਹਿੰਦਾ, ਹੁਣ ਐਂ ਕਰ, ਜਿੱਥੇ ਖੜੀ ਆਂ ਉੱਥੇ ਹੀ ਘੁੰਮ ਲੈ ਗੋਲ ਗੋਲ। ਮੰਗਤਾ ਕਹਿੰਦਾ, ਜਨਾਬ ਮੈਂ ਕੋਈ ਆਮ ਮੰਗਤਾ ਨਹੀਂ ਹੈਗਾ, ਕਹਿੰਦਾ ਮੈਂ ਪੈਸੇ ਕਮਾਉਣ ਦੇ ਸੌ ਤਰੀਕਿਆਂ ਦੇ ਉੱਤੇ ਇੱਕ ਕਿਤਾਬ ਲਿਖ ਚੁੱਕਿਆ। ਰਾਹਗੀਰ ਕਹਿੰਦਾ, ਫਿਰ ਤੂੰ ਕਹਿੰਦਾ ਭੀਖ ਕਿਉਂ ਮੰਗ ਰਿਹਾ? ਕਹਿੰਦਾ, ਜਨਾਬ ਇਹੀ ਤਾਂ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਮੈਂ ਲਿਖਿਆ ਹੈ, ਆਸਾਨ ਤਰੀਕਾ। ਦਾਲ 'ਚ ਮਿਰਚ ਵਾਲੀ ਸੀ, ਪਤੀ ਵਿਚਾਰਾ ਫਸਿਆ ਹੋਇਆ। ਕਹਿੰਦੀ, ਦਾਲ ਕਿਵੇਂ ਬਣੀ ਹੈ? ਕਹਿੰਦਾ, ਬਹੁਤ ਵਧੀਆ ਬਣੀ ਹੈ। ਕਹਿੰਦੀ, ਫਿਰ ਤੁਸੀਂ ਰੋ ਕਿਉਂ ਰਹੇ ਹੋ? ਕਹਿੰਦਾ, ਇਹ ਤਾਂ ਖੁਸ਼ੀ ਦੇ ਹੰਝੂ ਨੇ। ਕਹਿੰਦੀ, ਹੋਰ ਪਾਵਾਂ ਦਾਲ? ਕਹਿੰਦਾ, ਨਾ ਨਾ ਨਾ, ਇੰਨੀ ਖੁਸ਼ੀ ਵੀ ਮੈਥੋਂ ਹੋਰ ਸਹਾਰੀ ਨਹੀਂ ਜਾਣੀ। ਦੁਨੀਆ ਦਾ ਕੋਈ ਵੀ ਡਾਕਟਰ ਉਹਨਾਂ ਲੱਤਾਂ ਨੂੰ ਠੀਕ ਨਹੀਂ ਕਰ ਸਕਦਾ ਜਿਹੜੀਆਂ ਦੂਜਿਆਂ ਦੇ ਮਾਮਲੇ 'ਚ ਉਡਾਈਆਂ ਜਾਂਦੀਆਂ ਨੇ। ਇੱਕ ਬਹੁਤ ਵੱਡੇ ਸ਼ਰਾਬੀ ਦੀ ਗੱਡੀ ਪਿੱਛੇ ਲਿਖਿਆ ਹੋਇਆ ਸੀ, ਦਾਰੂ ਪੀਓ ਐਸ਼ ਕਰੋ, ਰੋਟੀ ਤਾਂ ਕੁੱਤੇ ਵੀ ਖਾਂਦੇ ਨੇ। ਯਾਰ ਹੱਦ ਹੋ ਗਈ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਤਾਂ ਪੁੱਛਣਾ ਵੀ ਪਾਪ ਹੋ ਗਿਆ। ਅੱਜ ਸਵੇਰੇ ਮੈਂ ਜਵਾਕ ਨੂੰ ਵੈਸੇ ਹੀ ਪੁੱਛ ਲਿਆ, ਪੁੱਤ ਕਿੱਥੇ ਚੱਲਿਆ? ਉਹ ਬੋਲਦਾ, ਬੜੇ ਪਿਆਰ ਨਾਲ ਬੋਲਿਆ, ਕਹਿੰਦਾ ਤੇਰਾ ਪਿਓ ਤੈਨੂੰ ਸਕੂਲ ਵਾਲੀ ਵਰਦੀ ਪਵਾ ਕੇ ਕਹਿੰਦਾ ਵਿਆਹ ਤੇ ਲੈ ਕੇ ਜਾਂਦਾ ਸੀ, ਸਕੂਲ ਚੱਲਿਆ। ਓਏ ਕਦੇ ਤਾਂ ਹੱਸ ਲਿਆ ਕਰੋ ਓਏ ਇਹਨਾਂ ਦੰਦਾਂ ਨਾਲ ਖਿਲ ਖਿਲ ਕੇ, ਨਹੀਂ ਤਾਂ ਬੁਢਾਪੇ ਦੇ ਵਿੱਚ ਇਹ ਤੰਗ ਕਰਨਗੇ ਹਿੱਲ ਹਿੱਲ ਕੇ। ਡਾਕਟਰ ਕਹਿੰਦਾ, ਜੇ ਤੁਸੀਂ ਮਰੀਜ਼ ਨੂੰ ਇੱਕ ਘੰਟਾ ਪਹਿਲਾਂ ਲਿਆਉਂਦੇ, ਕਹਿੰਦਾ ਮੈਂ ਇਹਨੂੰ ਬਚਾ ਲੈਂਦਾ। ਚਿੰਟੂ ਬੋਲਦਾ, ਐਕਸੀਡੈਂਟ ਤਾਂ ਇਹਦਾ ਦਸ ਮਿੰਟ ਪਹਿਲਾਂ ਹੋਇਆ, ਇਹਨੂੰ ਧੱਕੇ ਨਾਲ ਹੀ ਚੱਕ ਲਿਆਉਂਦੇ ਯਾਰ। ਪਾਪਾ ਕਹਿੰਦਾ, ਲੈ ਪੁੱਤ ਦੋ ਹਜ਼ਾਰ ਰੁਪਈਆ। ਕੁੱਦਾ ਕਹਿੰਦਾ, ਪਾਪਾ ਇਹ ਕਾਹਦੇ? ਕਹਿੰਦਾ, ਜਦੋਂ ਦਾ ਤੈਨੂੰ ਫੋਨ ਲੈ ਕੇ ਦਿੱਤਾ ਨਾ, ਰਾਤ ਨੂੰ ਚੌਕੀਦਾਰ ਰੱਖਣ ਦੀ ਲੋੜ ਹੀ ਨਹੀਂ ਪੈਂਦੀ, ਤੇਰੀ ਮਿਹਨਤ ਦੀ ਕਮਾਈ ਆ, ਰੱਖ ਲੈ। ਗੋਲੂ ਕਹਿੰਦਾ ਆਪਦੀ ਮੋਟੀ ਘਰ ਵਾਲੀ ਨੂੰ, ਕਹਿੰਦਾ ਮੈਨੂੰ ਐਂ ਦੱਸ, ਤੜਫ ਤੜਫ ਕੇ ਮਰਨਾ ਸੌਖਾ ਹੁੰਦਾ ਹੈ ਜਾਂ ਇੱਕਦਮ ਮਰਨਾ ਸੌਖਾ ਹੁੰਦਾ ਹੈ? ਉਹ ਕਹਿੰਦੀ ਇੱਕਦਮ ਮਰਨਾ ਸੌਖਾ ਹੁੰਦਾ। ਕਹਿੰਦਾ ਫਿਰ ਐਂ ਕਰ, ਆਪਦੀ ਦੂਜੀ ਲੱਤ ਵੀ ਮੇਰੀ ਢੂਹੀ ਤੇ ਰੱਖ ਲੈ, ਮੈਨੂੰ ਮਾਰ ਦੇ। ਧੰਨਵਾਦ ਜੀ, ਮੈਂ ਉਮੀਦ ਕਰਦਾ ਵੀਡੀਓ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਚੰਗੀ ਲੱਗੀ ਹੋਣੀ ਆ। ਤਬੀਅਤ ਠੀਕ ਨਹੀਂ ਸੀ ਹੈਗੀ, ਪਰ ਤੁਹਾਡੇ ਹਾਸਿਆਂ ਦੇ ਵਿੱਚ ਕਮੀ ਨਹੀਂ ਆਉਣ ਦੇਣੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਵੱਧ ਤੋਂ ਵੱਧ ਤੇ ਵੱਧ ਤੋਂ ਵੱਧ ਕਮੈਂਟ ਕਰਿਓ। ਸਾਰਿਆਂ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।